ਨੂੰ ਆਪਾਂ ਪਹੁੰਚੇ ਅੱਜ ਖੇਤ ਤੇ ਨਾਲੇ ਤਾਂ ਆਪਾਂ ਕਣਕ ਦੀ ਗੱਲਬਾਤ ਕਰਾਂਗੇ ਤੇ ਨਾਲੇ ਮੋਟਰ ਆਪਣੀ ਖਰਾਬ ਸੀ, ਉਹਦੇ ਵਾਸਤੇ ਤਾਇਆ ਲੈ ਕੇ ਆਇਆ ਮਿਸਤਰੀ ਨੂੰ ਨਾਲ ਚਰਨੀ ਨੂੰ, ਤੇ ਦੇਖਦੇ ਆ ਵੀ ਕੀ ਉਹਦਾ ਹੋਇਆ ਵਿਆ। ਤੇ
ਆ ਗਿਆ।
ਆ ਸਿੱਟਿਆ ਪਿਆ ਆਹ। ਆ ਚੱਕ ਲਾ। ਸੁੱਚ ਵੀ ਸਿੱਟੀ ਆ ਓਏ, ਸੁੱਚ ਲਾਈ ਮੈਂ ਲਾਵਾਂ ਲਾ ਦੇ। ਬੋਲ ਦੀ ਘੂੰ ਘੂੰ ਕਰਦੀ ਐ। ਤਾਰ ਤੂਰ ਨਾ ਪੱਟੀ ਹੋਵੇ ਉਧਰੋਂ। ਕਿੱਧਰੋਂ? ਮੋਟਰ ਚੋਂ। ਨਹੀਂ ਪੱਟੀ ਲੱਗੀਆਂ ਮੋਟਰ ਤੋਂ ਤਾਰ।
ਮੋਟਰ 'ਚ ਫਿਰ ਉਹ ਨਹੀਂ ਨਾ ਜਗਾਉਂਦਾ ਇੱਧਰੋਂ ਤਾਂ ਇੱਧਰੋਂ ਤਾਂ ਜਗਾਵੇ ਭਈਆ ਤਾਂ ਬੰਦ ਕਰੇ ਬੱਤੀ ਆਪਦੀ। ਕਾਟੋ ਦੇ ਆ।
ਮੋਟਰ ਦੀ ਰੇਂਜ ਹੀ ਘੱਟ ਹੈ ਯਾਰ ਹਨਾ।
ਵਧਾ ਦਿੰਦੇ ਯਾਰ ਤੇਲ ਫੁੱਲ ਕੇ।
ਜਿਵੇਂ ਜਿਵੇਂ ਮੀਟਰ ਦੇ ਚੱਕਰ ਵਧਾਏ ਹੋਏ ਮੋਟਰ ਦੇ ਵਧਾ ਦਿੰਦੇ ਆ।
ਉਹ ਚੱਕ ਲਿਆ ਪਾਣੀ।
ਵਾਹ ਵਾਹ, ਜ਼ੂਮ ਕਰ। ਆਏ ਨਾ ਕਰਿਆ ਕਰ।
ਚਖੇੜੇ ਨੇ ਪੱਟ ਕੇ ਗਲਿਆਂ ਚੋਂ, ਗਲਿਆਂ ਨੇ ਝਾੜਤੀ ਕਣਕ ਤੇ ਆਹ ਨਾ ਚਖੇੜੇ ਨੇ ਪੱਟ ਕੇ ਬਾਹਰ ਸਿੱਟੀ ਇੱਥੋਂ ਸੁਕਾ ਕੇ। ਤੇ ਕਣਕ ਵੇਖਣ ਨੂੰ ਹਰੀ ਆਊਂ ਤਾਂ ਤੇ ਪਰ ਦਸ ਕੁ ਪੈਸੇ ਜਿਹੜੀ ਕਣਕ ਹੈਗੀ ਆ, ਬਾਕੀ ਨੱਬੇ ਪੈਸੇ ਮਰ ਗਈ ਸਾਰੀ। ਆਈ ਆ ਸੁਖਵੀਰ?
ਆਈ ਆ ਬਈ। ਆ ਦੇਖ ਲੈ ਤੂੰ, ਆ ਬਿਰਲਾ ਹੀ ਦੇਖ ਲੈ, ਬਿਰਲਾ ਹੀ ਦਿਖਾ ਦੇ।
ਵੇਖਣ ਨੂੰ ਵੇਖਣ ਨੂੰ ਜਿਹੜਾ ਹੈਗਾ ਸਾਰਾ ਇਹ ਹਰਾ ਲੱਗਦਾ ਜਗਾੜ, ਪਰ ਹੁਣ ਜੇ ਵਿੱਚ ਵੜ ਕੇ ਵਿੱਚ ਵੜ ਗਏ ਤੇ ਆਹ ਬੱਲੀਆਂ ਊਂ ਦੂਰੋਂ ਦੀਂਦੀਆਂ, ਪਰ ਇਸ ਤਰੀਕੇ ਦੇ ਨਾਲ ਇਹ ਟੁੱਟ ਕੇ ਥੱਲੇ ਲੌਂਕ ਗਈਆਂ ਸਾਰੀਆਂ।
ਆ ਕਿਸੇ ਟਾਈਮ ਆ ਜਿੱਥੇ ਆ ਵਿਰਲ ਦੀਂਦੀ ਆ, ਇੱਥੇ ਬੱਲੀਆਂ ਚ ਬੱਲੀਆਂ
ਆ ਇੱਥੋਂ ਟੁੱਟ ਗਿਆ ਜਗਾੜ, ਨਾੜ ਇਹਦਾ ਇੱਥੋਂ ਟੁੱਟ ਗਿਆ, ਸਾਰੀਆਂ ਬੱਲੀਆਂ ਹੀ ਇਸ ਤਰੀਕੇ ਦੇ ਨਾਲ ਦੇਖੋ ਲੌਂਕੀ ਹੋਈ। ਦਸ ਕੁ ਪਰਸੈਂਟ ਕਣਕ ਜਿਹੜੀ ਇਹ ਇਸ ਵਾਹਣ 'ਚ ਹੈਗੀ ਆ, ਬਾਕੀ ਸਾਰਾ ਖਤਮ ਆ। ਆਹ ਉੱਤੇ ਉੱਤੇ ਤਾਂ ਸਾਰੀ ਖੜੀ ਦੀਂਦੀ ਆ, ਥੱਲੇ ਜਿਹੜੇ ਆਹ ਤਕਰੀਬਨ ਤਕਰੀਬਨ ਆਪਾਂ ਕਹੇ ਆਹ ਵੇਖੋ ਇੱਧਰ ਗਾਂਹ ਵਾਲੀ ਵੀ ਆਈ ਹੈ, ਆਹ ਵੀ ਆਈ ਹੈ ਨਾਲ, ਸਾਰੀਆਂ ਬੱਲੀਆਂ ਜਿਹੜੀਆਂ ਹੈਗੀਆਂ ਕਣਕ ਦੀਆਂ ਟੁੱਟ ਗਈਆਂ।
ਆਈ ਵੇਲਾ ਕਰਿਆ ਪਿਆ ਕਿਸੇ ਦਿਨ ਬੱਲੀਆਂ ਚ ਬੱਲੀ ਪਾ
ਹਾਂ, ਵਿੱਚੋਂ ਥਾਂ ਤਕਰੀਬਨ ਤਕਰੀਬਨ ਵਿਹਲਾ ਹੀ ਸਾਰਾ। ਤੇ ਇਸ ਪਾਸੇ ਦਾ ਵੀ ਇਹੀ ਹਾਲ ਆ, ਇੱਧਰ ਵੀ ਇਹੀ ਹਾਲ ਆ ਸਾਰੇ। ਜਦੋਂ ਆਪਾਂ ਰਾਜਸਥਾਨ ਗਏ ਸੀ ਤੇ ਆਪਾਂ ਉੱਥੇ Swaraj ਸੱਤ ਸੌ ਚੁਤਾਲੀ ਸੀ ਨਾ, ਸੱਤ ਸੌ ਚੁਤਾਲੀ ਦੇ ਉੱਤੇ ਆਪਾਂ ਟਿੱਬਿਆਂ ਤੇ ਗੇੜਾ ਮਾਰਿਆ ਸੀ।
ਚੁਤਾਲੀ।
ਅੱਜ ਆਪਾਂ Swaraj ਅੱਠ ਸੌ ਪਚਵੰਜਾ ਨਾਲ ਚੁੰਝੂ ਮਾਰਨ ਦੀ ਕੋਸ਼ਿਸ਼ ਜਿਹੜੀ ਇੱਥੇ ਕਰ ਰਹੇ ਹਾਂ। ਤੇ ਇੱਧਰਲੇ ਪਾਸੇ ਜਿਹੜਾ ਬਾਣ ਮਗਰ ਦੇਖ ਰਹੇ ਹਾਂ, ਵੈਸੇ ਤਾਂ ਇਹ ਚੁੰਝੂ ਮਾਰ ਚੁੱਕੇ ਆ ਇਹਦੇ 'ਚ, ਪਰ ਆਪਾਂ ਥੋੜ੍ਹਾ ਜਿਹਾ ਜਿਹੜਾ ਕੀੜਾ ਉਹ ਠੰਡਾ ਕਰ ਲਈਏ, ਕਿਉਂਕਿ ਚੜ੍ਹਾਈ ਥੋੜ੍ਹੀ ਜਿਹੀ ਉਤਲੇ ਲੈਵਲ ਦੀ ਗੱਲਬਾਤ ਕਹਿੰਦੇ ਆ ਕਿ Swaraj ਦੀ ਹੈਗੀ ਆ, ਨਾਲੇ ਆਪਾਂ ਤਾਕਤ ਵੇਖ ਲਈਏ ਵੀ ਕਿੰਨੀ ਕੁ ਇਹਦੀ। ਕਰਦੇ ਆ ਫਿਰ ਚੈੱਕ।
ਕਿਆ ਮਾਰ ਲੱਗਿਆ ਸੈਲਫ ਕਰ ਕੇ ਨਾ ਸਟਾਰਟ।
ਕਹਿੰਦੇ ਗੇਅਰ ਤੇ ਦੋ ਚੀਜ਼ਾਂ ਛਾਪੀਆਂ, ਤਾਂ ਵਾਲੇ ਪਾਸੇ ਨੂੰ ਕੱਛੂ ਛਾਪਿਆ, ਥੱਲੜੇ ਪਾਸੇ ਨੂੰ ਖਰਗੋਸ਼। ਇਹ ਦੌੜ ਜਿਹੜੀ ਖਰਗੋਸ਼ ਤੇ ਕੱਛੂ ਦੀ ਹੈ ਇਹ।
ਆਹਾ ਆ ਸਵਾਦ ਹੈ।